ਆਹ ਕਿੱਕਰ ਦੇ ਵਿੱਚ ਸਫੈਦਾ ਉੱਗਿਆ, ਉਹ ਵੇਖੋ, ਆਹ ਕਿੱਕਰ ਆ, ਉੱਪਰ ਸਫੈਦਾ, ਜ਼ੂਮ ਕਰਕੇ ਵਿਖਾ ਦੇ ਬਾਈ। ਠੀਕ ਹੈ, ਉਹ ਵੀਡੀਓ ਵਾਇਰਲ ਹੋ ਗਈ, ਲੋਕਾਂ ਨੇ ਇਹਨੂੰ ਪੂਜਣਾ ਸਟਾਰਟ ਕਰਤਾ, ਇਹਨੂੰ ਪੂਜਣਾ। ਐਡਾ ਅੰਧ ਵਿਸ਼ਵਾਸ ਹੋ ਗਿਆ ਲੋਕਾਂ ਦੇ ਵਿੱਚ। ਆਹ ਬੰਨਤਾ ਲਿਆ ਕੇ ਬੰਦੇ ਨੇ ਵੀਡੀਓ ਪਾਤੀ, ਵਾਇਰਲ ਹੋ ਗਈ। ਇਹ ਕੋਈ ਵੱਡੀ ਗੱਲ ਨਹੀਂ। ਆ ਰਿਹਾ ਸਫੈਦਾ ਜੀ, ਆ ਸਫੈਦਾ, ਇਹ ਇੱਥੋਂ ਥੱਲੇ ਆ ਕਿੱਕਰ, ਕੁਦਰਤੀ ਤੌਰ ਤੇ ਹੋ ਗਿਆ, ਇਹਦੀ ਬੁੱਕਲ 'ਚ ਬੀ ਡਿੱਗ ਪਿਆ ਤੇ ਉਹ ਸਫੈਦਾ ਉੱਥੋਂ ਪੁਨਰ ਜਨਮ ਹੋ ਗਿਆ ਉਹਦਾ। ਠੀਕ ਹੈ ਕਿ ਨਹੀਂ? ਜਿਵੇਂ ਮਰਜ਼ੀ ਲਾ ਲਓ, ਹੋ ਹੋ ਜਾਂਦਾ, ਕੁਦਰਤੀ ਆ। ਤੁਹਾਡਾ ਬੇੜਾ ਬਹਿ ਰਿਹਾ, ਤੁਹਾਡਾ ਕੱਖ ਨਾ ਰਹਿ ਰਿਹਾ ਤੁਹਾਡਾ। ਲੈ ਜੋ ਡੋਬ ਦੋ, ਕੋਈ ਚਾਹੀਦਾ ਕੰਮ ਨਾ ਕਰਿਆ ਜੇ, ਕੋਈ ਚੰਗੀ ਕਾਢ ਕੱਢ ਲੋ ਕਿ ਬਾਬਾ ਬਣਾ ਕੇ ਇੱਥੇ ਤੁਸੀਂ ਆਪਦੇ ਮੰਦਿਰ ਬਣਾਉਣੇ। ਦੱਸ, ਤੁਹਾਡੀ ਯਾਰ ਕਮਾਲ ਹੋਈ ਪਈ ਯਾਰ, ਤੁਹਾਡੀ ਸ਼ਰਮ ਲਾ ਰੱਖੀ ਤੁਸੀਂ। ਕਿੱਕਰ ਜੇ ਸਫੈਦਾ ਉੱਗ ਪਿਆ ਤੇ ਇਹਦਾ ਮਤਲਬ ਇੱਥੇ ਭੈਣ ਨੇ ਹੁਣ ਸੁੱਖਾਂ ਪੂਰੀਆਂ ਹੋਣ ਲੱਗ ਜਾਣੀਆਂ।
ਕੁਦਰਤੀ ਉੱਗ ਪਿਆ ਕੋਈ ਜਾਨਵਰ
ਬਿੱਠ ਸਿੱਟ ਗਿਆ ਯਾਰ।
ਕਰ ਸਕਦਾ, ਉੱਗ ਸਕਦਾ ਹਨਾ।
ਹਾਂ, ਕੋਈ ਜਾਨਵਰ ਆਇਆ ਕਿੱਕਰ ਤੇ ਬਿੱਠ ਸਿੱਟਤੀ ਹੋਣੀ ਆ।
ਤੇ ਕਈ ਥਾਵਾਂ ਤੇ ਆਪਾਂ ਦੇਖਦੇ ਹੀ ਆ ਹਨਾ, ਜਿਵੇਂ ਛਪੈਦੇ ਦੇ ਵਿੱਚ ਕਿੱਕਰ ਆ, ਕਿੱਕਰ 'ਚ ਛਪੈਦਾ, ਪਿੱਪਲ ਦੇ ਉੱਤੇ ਟਾਹਲੀ, ਨਿੰਮ ਦੇ ਵਿੱਚ ਬੋਹੜ, ਬੋਹੜ ਦੇ ਵਿੱਚ ਪਿੱਪਲ, ਕਿਉਂਕਿ ਬੀਜ ਡਿੱਗ ਪੈਂਦੇ ਆ।
ਹਾਂ ਹਾਂ ਹਾਂ
ਆਹ ਵੇਖ ਲੋ ਕਮਾਲ ਯਾਰ।
ਉਹ ਸਾਡੇ ਵੇ ਇੱਥੇ ਬਾਬਾ, ਮੈਂ ਬਹਿ ਜਾਣਾ ਬਾਬਾ ਬਣ ਕੇ ਅੱਜ ਹੀ। ਲੈ ਮੈਂ ਬਹਿਣਾ, ਲੈ ਤੇ ਦਸਾਂ ਦਿਨਾਂ ਨੂੰ ਮੈਂ ਨਾ ਇੱਥੇ ਰੁਪਈਏ ਛਾਪਾ ਤਾਂ ਮੈਨੂੰ ਕਹਿ ਦੀ।